ਸਾਡੀ ਜ਼ਬਾਨ ਚੋਂ ਵਾਹਿਗੁਰੂ ਸ਼ਬਦ ਨਿਕਲਦਾ ਹੈ।
ਲੀਡਰਾਂ ਨੂੰ ਇੱਥੇ ਅਸ਼ੀਰਵਾਦ ਦੇਣ ਲਈ ਸਾਡੇ ਬਹੁਤ ਹੀ ਸਾਡੇ ਸਾਥੀ ਇਕੱਠ ਦੇ ਰੂਪ 'ਚ ਬੱਸਾਂ ਤੇ, ਗੱਡੀਆਂ ਤੇ, ਪਿੰਡਾਂ ਚੋਂ ਉੱਠ ਕੇ ਇੱਥੇ ਆਏ ਨੇ। ਬਹੁਤ ਬਹੁਤ ਇੱਕ ਵਾਰ ਫੇਰ ਮੰਚ ਤੋਂ ਜੀ ਆਇਆਂ ਨੂੰ। ਸਾਡੇ ਗਾਇਕ ਕਲਾਕਾਰ ਬੰਗਾ ਜੀ, ਰਿਆਜ਼ ਬੰਗਾ, ਜਿਹੜਾ ਵੀਰ ਬਣ ਕੇ ਆ ਜਾਓ, ਥੋੜੀ ਦੇਰ 'ਚ ਲੀਡਰਸ਼ਿਪ ਨੇ ਪਹੁੰਚਣਾ। ਕੁਝ ਕੁਰਸੀਆਂ ਖੱਬੇ ਹੱਥ ਖਾਲੀ ਨੇ, ਮੇਰਾ ਵੀਰ ਬਣ ਕੇ ਆ ਜਾਓ। ਤੇ ਜਿਹੜੇ ਖਾਣਾ ਖਾ ਰਹੇ ਨੇ, ਉਹ ਵੀ ਸਾਥੀ ਆਪਣਾ ਖਾਣਾ ਨਿਬੇੜ ਕੇ, ਲੰਗਰ ਛਕ ਕੇ ਜਰਾ ਪਹੁੰਚੋ। ਆਪਾਂ ਇੱਥੇ ਵਿਚਾਰ ਸੁਣਨ ਵਾਸਤੇ ਆਏ ਹਾਂ ਲੀਡਰਾਂ ਦੇ। ਲੀਡਰ ਆਪਣੀ ਲੀਡਰਸ਼ਿਪ ਬੈਠੀ ਹੈ ਤੇ ਹੋਰ ਵੀ ਜਿਨ੍ਹਾਂ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਨੂੰ ਗਾਈਡ ਕੀਤਾ, ਜਿਹੜੇ ਸੈਕਟਰੀ ਇੰਚਾਰਜ ਨੇ ਸ਼ਿੰਦਰ ਸਿੰਘ ਮਾਹਾ ਜੀ, ਉਹ ਬੜਾ ਲੰਬਾ ਸਫ਼ਰ ਕਰਕੇ ਇੱਥੇ ਪਹੁੰਚੇ ਨੇ। ਬਹੁਤ ਬਹੁਤ ਜੀ ਆਇਆਂ ਨੂੰ ਉਹਨਾਂ ਦਾ। ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਯੂਥ ਕਾਂਗਰਸ ਸਾਂਭੀ ਹੋਈ ਹੈ, ਅਸੀਂ ਆਭਾਰੀ ਹਾਂ ਉਹਨਾਂ ਦੇ ਤੇ ਉਹਨਾਂ ਦੀ ਗਾਈਡੈਂਸ ਨੌਜਵਾਨਾਂ ਲਈ ਹਮੇਸ਼ਾ ਜ਼ਰੂਰੀ ਰਹੇਗੀ।
ਮੋਹਿਤ ਜੀ, ਨਾਲ ਆ ਜਾਓ।
ਇੱਕ ਐਗਜ਼ਾਮਪਲ ਸੈੱਟ ਕਰ ਰਹੇ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਕੇਪੀ ਜੀ, ਸਪੀਕਰ ਸਾਹਿਬ, ਫਾਰਮਰ ਸਪੀਕਰ ਪੰਜਾਬ ਵਿਧਾਨ ਸਭਾ, ਤਮਾਮ ਸਾਡੇ ਐਮਐਲਏ ਸਾਹਿਬਾਨ, ਹਰਦਿਆਲ ਸਿੰਘ ਜੀ ਕੰਬੋਜ ਸਾਹਿਬ, ਸਾਡੇ ਵਿਸ਼ਨੂੰ ਸ਼ਰਮਾ ਜੀ, ਕਾਕਾ ਰਜਿੰਦਰ ਜੀ ਔਰ ਤਮਾਮ ਹੋਰ ਲੀਡਰਸ਼ਿਪ, ਨਿਰਮਲ ਭੱਟੀਆਂ ਜੀ, ਹੈਰੀ ਮਾਨ ਸਾਹਿਬ। ਜੇ ਐਦਾਂ ਨਾਮ ਲੈਣ ਲੱਗ ਗਏ ਤਾਂ ਸਮਾਂ ਬਹੁਤ ਹੋ ਜਾਊਗਾ, ਅੱਗੇ ਵੀ ਬਹੁਤ ਸਮਾਂ ਹੋ ਗਿਆ, ਤੁਸੀਂ ਬਹੁਤ ਦੇਰ ਤੋਂ ਵੇਟ ਕਰ ਰਹੇ ਹੋ। ਔਰ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਆਪਣੇ ਯੂਥ ਕਾਂਗਰਸ ਦੇ ਸਾਥੀਆਂ ਦਾ, ਜਿਹੜੇ ਪੰਜਾਬ ਦੇ ਸਾਡੇ ਅਹੁਦੇਦਾਰ ਨੇ। ਸਾਥੀਓ, ਸਾਡੇ ਵਿਹੜੇ ਅੱਜ ਸਾਰੀ ਸੀਨੀਅਰ ਲੀਡਰਸ਼ਿਪ ਆਈ ਹੈ। ਸਰਦਾਰ ਕੁਲਬੀਰ ਸਿੰਘ ਜੀ ਜ਼ੀਰਾ, ਐਕਸ ਐਮਐਲਏ ਜ਼ੀਰੇ ਤੋਂ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਕੈਪਟਨ ਸੰਦੀਪ ਸਿੰਘ ਜੀ ਸੰਧੂ ਸਾਹਿਬ, ਚੇਅਰਮੈਨ ਆਰਜੀਪੀਆਰਐਸ ਗਗਨਦੀਪ ਜੀ ਬੌਬੀ ਜੀ। ਸਾਰੇ ਨਾਮ ਜੇ ਬਾਈ ਚਾਂਸ ਕੋਈ ਮਿਸ ਹੋ ਗਿਆ, ਮੈਂ ਮਾਫੀ ਮੰਗਦਾ ਹੱਥ ਜੋੜ ਕੇ। ਪਰ ਸਾਥੀਓ, ਅੱਜ ਆਪਣੇ ਵਿਹੜੇ ਆਏ ਹੈ, ਆਪਣਾ ਸਾਹਮਣੇ ਬੈਠਾ ਪਰਿਵਾਰ, ਮੈਂ ਸੀਸ ਝੁਕਾ ਕੇ ਸਭ ਤੋਂ ਪਹਿਲਾਂ ਆਪ ਸਭ ਦਾ ਨਮਨ ਕਰਦਾ ਕਿ ਤੁਸੀਂ ਸਵੇਰ ਤੋਂ ਉਰੇ ਬੈਠੇ ਹੋ ਦਾਣਾ ਮੰਡੀ ਪਟਿਆਲੇ ਦੇ ਵਿੱਚ, ਦੋਵੇਂ ਬਾਹਾਂ ਖੜੀਆਂ ਕਰਕੇ ਆਪਾਂ ਆਪਣੀ ਲੀਡਰਸ਼ਿਪ ਦਾ ਸਵਾਗਤ ਕਰੀਏ, ਆਪਾਂ ਪਰਿਵਾਰ ਵਜੋਂ ਅੱਜ।
ਕਾਂਗਰਸ ਵੱਲੋਂ ਮੋਹਿਤ ਮਹਿੰਦਰਾ ਜੀ ਵੱਲੋਂ ਰੋਸ ਰੈਲੀ ਰੱਖੀ ਗਈ ਹੈ, ਜਿਹਦੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਸੁਚੇਤ ਤੇ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੀ ਵੱਧਦੀ ਬੇਰੋਜ਼ਗਾਰੀ ਪੰਜਾਬ ਦੇ ਅੰਦਰ, ਔਰ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ, ਉਹ ਨਸ਼ਿਆਂ ਵੱਲ ਵਧੇਰੇ ਵੱਧ ਰਿਹਾ ਹੈ ਜਾਂ ਗੈਂਗਸਟਰਾਂ ਵੱਲ ਵਧੇਰੇ ਵੱਧ ਰਿਹਾ ਹੈ। ਪੰਜਾਬ ਦੇ ਨਾਲ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ, 3 ਸਾਲ ਬੀਤ ਗਏ ਨੇ, ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿਆਂਗੇ। ਇਹ ਵੀ ਕਿਹਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਜਿਹੜੇ ਗੋਰੇ ਹੈ, ਉਹ ਪੰਜਾਬ ਚ ਆਇਆ ਕਰਨਗੇ ਇੱਥੇ ਨੌਕਰੀ ਲੱਭਣ। ਤੇ ਅੱਜ ਜਿਹੜਾ ਸਿੰਥੈਟਿਕ ਡਰੱਗ
ਵੱਡੀ ਰੈਲੀ ਰੱਖੀ ਗਈ ਹੈ, ਰੋਸ ਰੈਲੀ ਦਾ ਨਾਂ ਰੱਖਿਆ ਗਿਆ, ਪਰ ਇੱਥੇ ਜਿਹੜਾ ਰੋਸ ਕਿਵੇਂ ਹੋਏਗਾ ਜੀ?
ਦੇਖੋ, ਇਹੋ ਜਿਹੇ ਸਮਾਗਮਾਂ ਦੇ ਰਾਹੀਂ ਅੱਜ ਇਹ ਯੂਥ ਕਾਂਗਰਸ ਵੱਲੋਂ, ਮੋਹਿਤ ਮਹਿੰਦਰਾ ਜੀ ਵੱਲੋਂ ਰੋਸ ਰੈਲੀ ਰੱਖੀ ਗਈ ਹੈ, ਜਿਹਦੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਸੁਚੇਤ ਤੇ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੀ ਵੱਧਦੀ ਬੇਰੋਜ਼ਗਾਰੀ ਪੰਜਾਬ ਦੇ ਅੰਦਰ ਔਰ ਨੌਜਵਾਨਾਂ ਦਾ ਜਿਹੜਾ ਰੁਝਾਨ ਹੈ, ਉਹ ਨਸ਼ਿਆਂ ਵੱਲ ਵਧੇਰੇ ਵੱਧ ਰਿਹਾ ਹੈ ਜਾਂ ਗੈਂਗਸਟਰਾਂ ਵੱਲ ਵਧੇਰੇ ਵੱਧ ਰਿਹਾ ਹੈ। ਪੰਜਾਬ ਦੇ ਨਾਲ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ, 3 ਸਾਲ ਬੀਤ ਗਏ ਨੇ, ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿਆਂਗੇ। ਇਹ ਵੀ ਕਿਹਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਜਿਹੜੇ ਗੋਰੇ ਹੈ, ਉਹ ਪੰਜਾਬ ਚ ਆਇਆ ਕਰਨਗੇ ਇੱਥੇ ਨੌਕਰੀ ਲੱਭਣ। ਤੇ ਅੱਜ ਜਿਹੜਾ ਸਿੰਥੈਟਿਕ ਡਰੱਗਸ ਦਾ ਨੌਜਵਾਨ ਆਦੀ ਹੋ ਰਿਹਾ ਹੈ ਔਰ ਦਿਨ ਬ ਦਿਨ ਰੋਜ਼ਾਨਾ ਖਬਰਾਂ ਓਵਰਡੋਜ਼ ਦੀਆਂ, ਨੌਜਵਾਨ ਪੁੱਤ ਮਰ ਰਹੇ ਹੈ, ਘਰਾਂ ਦੇ ਘਰ ਉੱਜੜ ਗਏ ਔਰ ਤੁਸੀਂ 3 ਸਾਲਾਂ ਬਾਅਦ ਦਿਖਾਵਾ ਕਰਨ ਲੱਗੇ ਹੋ, ਲੈ ਕੇ ਆਪਦਾ ਪੁਲਿਸ ਜਿਹੜਾ ਕਮਿਸ਼ਨਰ ਹੈ ਜਾਂ ਕੋਈ ਲੈ ਕੇ ਡੀਆਈਜੀ, ਆਪਦਾ ਐਸਐਸਪੀ, ਤੇ ਉਹ ਹੁਣ ਗੇੜੇ ਕੱਢਦੇ ਫਿਰਦੇ ਐ ਛੋਟੇ ਛੋਟੇ ਘਰਾਂ ਨੂੰ, ਜਿਹੜੇ ਨਸ਼ਾ ਦੇ ਤਸਕਰ ਆ ਉਹਨਾਂ ਦੇ ਘਰ ਤੋੜਨ ਦੀ ਕੋਸ਼ਿਸ਼ ਕਰ ਰਹੇ ਐ। ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ 3 ਸਾਲ ਸਰਕਾਰ ਸੁੱਤੀ ਪਈ ਸੀ ਤੇ ਵੱਡੇ ਮਗਰਮੱਛ ਜਿਨ੍ਹਾਂ ਨੂੰ ਤੁਸੀਂ ਪੁਲਿਸ ਮਹਿਕਮੇ ਚੋਂ ਸਸਪੈਂਡ ਕੀਤਾ ਹੈ, ਜਿਨ੍ਹਾਂ ਨੇ ਨਸ਼ਾ ਇਸ ਪੰਜਾਬ ਦੇ ਵਿੱਚ ਲੈ ਕੇ ਆਂਦਾ, ਕੀ ਮੁੱਖ ਮੰਤਰੀ ਸਾਹਿਬ ਕੋਈ ਜ਼ਰੂਰਤ ਹੈਗੀ ਹੈ ਉਹਨਾਂ ਦਾ ਘਰ ਤੋੜਨ ਦੇ ਵਿੱਚ? ਐਵੇਂ ਕਿਸੇ ਦਾ ਕੋਈ 8 ਬਾਏ 10 ਦਾ ਪੜਛੱਤਾ ਤੋੜਤਾ, ਇਹਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਲੋਕਾਂ ਨੂੰ ਬੇਵਕੂਫ ਨਾ ਬਣਾਓ। ਤੁਸੀਂ ਅਰਦਾਸ ਵੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਸੋ ਜੋ ਪੰਜਾਬ ਦੇ ਹਾਲਾਤ ਹਨ, ਅੱਜ ਸਪੈਸ਼ਲੀ ਯੂਥ ਕਾਂਗਰਸ ਨੇ ਇਸ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਉਹ ਮੁਹਿੰਮ ਵਿੱਢੀ ਹੈ ਔਰ ਮੈਂ ਵਧਾਈ ਦੇਣਾ ਚਾਹੁੰਦਾ ਯੂਥ ਕਾਂਗਰਸ ਤੇ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੂੰ ਕਿ ਉਹਨੇ ਇਸ ਦਾ ਆਗਾਜ਼ ਔਰ ਇਹਦੀ ਸ਼ੁਰੂਆਤ ਅੱਜ ਅਨਾਜ ਮੰਡੀ ਪਟਿਆਲਾ ਤੋਂ ਸ਼ੁਰੂ ਕੀਤੀ।
ਕੀ ਅਰਦਾਸ ਰਾਸ
ਔਰ ਮੈਨੂੰ ਲੱਗਦਾ ਇਸ ਤੋਂ ਬਾਅਦ ਯੂਥ ਕਾਂਗਰਸ ਜਿਸ ਪ੍ਰਕਾਰ ਬਾਈਕ ਰੈਲੀ, ਹੋਰ ਮੋਟਰਸਾਈਕਲ ਰੈਲੀ, ਲੋਕਾਂ ਨੂੰ ਸੁਚੇਤ ਕਰਨ ਲਈ ਔਰ ਸਰਕਾਰ ਨੂੰ ਸ਼ਰਮ ਦੇਣ ਲਈ ਇਹ ਸਾਰੇ ਜਿਹੜੇ ਕਾਰਜਕ੍ਰਮ ਹੈ, ਰੋਸ ਰੈਲੀ ਵਿੱਢੀ ਗਈ।
ਵੜਿੰਗ ਸਾਹਿਬ, ਯੂਥ ਦੀ ਰੈਲੀ ਕਹਿੰਦੇ ਨੇ ਕਿ ਯੂਥ ਦਾ ਸੰਜੀਵ ਸ਼ਰਮਾ ਕੱਲ੍ਹ ਨੂੰ ਮਿਸਿੰਗ ਹੈ, ਲੱਗਦਾ ਨਾ ਕਿੱਥੇ ਕਿੱਥੇ ਹੈ ਇਹ ਵਿੱਚ ਹਲਚਲ?
ਦੇਖੋ, ਹੈ ਹੁਣ ਸਟੇਜ ਤੇ ਤੁਸੀਂ ਕਹੋਗੇ ਵੀ 117 ਕੈਂਡੀਡੇਟ ਹੋ ਤੁਸੀਂ, ਉਹ ਸਾਰੇ ਮਿਸਿੰਗ ਹੈ। ਬਹੁਤ ਸਾਰੇ ਵਿਅਕਤੀ ਆ ਜਾਂਦੇ ਆ, ਬਹੁਤ ਸਾਰੇ ਵਿਅਕਤੀ ਕਈ ਵਾਰੀ ਆਪਦੇ ਕੰਮਾਂ ਕਾਰਾਂ 'ਚ ਨਹੀਂ ਆਉਂਦੇ।
ਅਕਾਲੀ ਦਲ 'ਚ ਵੱਡੀ ਬਗਾਵਤ ਦੇਖਣ ਨੂੰ ਲੱਗ ਰਹੀ ਹੈ। ਕੱਲ ਬਿਕਰਮ ਮਜੀਠੀਆ ਨੇ ਬਗਾਵਤ ਦੇ ਸੁਰ ਅਪਣਾਇਆ, ਲੱਗਦਾ ਕਿਤੇ ਅਕਾਲੀ ਦਲ ਵੱਡੀ ਹਲਚਲ ਹੈ?
ਬਿਲਕੁਲ, ਮੈਂ ਸਮਝਦਾ ਕਿ ਅੰਦਰ ਮਿਲੀ ਭੁਗਤ ਹੈ, ਪਰਿਵਾਰ ਸਾਰਾ ਜਾਣੇ ਵੀ ਕੋਈ ਨਾ ਕੋਈ ਚਾਹੁੰਦੇ ਨੇ ਕਿ ਸਾਡੇ ਕੋਲ ਹੀ ਰਹੇ ਸਾਰਾ ਕੁਝ। ਵਿਕਰਮ ਸਿੰਘ ਮਜੀਠੀਆ ਗਿਆਨੀ ਰਘਬੀਰ ਸਿੰਘ ਤੇ ਤਾਂ ਬੋਲੇ, ਲੇਕਿਨ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਉਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕੀਤੀ। ਸੋ ਮੈਨੂੰ ਲੱਗਦਾ ਕਿ ਬਹੁਤ ਵੱਡੀ ਜ਼ਿਆਦਤੀ, ਧੱਕਾ ਹੈ ਸਾਡਾ ਸਿੱਖ ਧਰਮ ਨਾਲ। ਸਾਨੂੰ ਸਾਰਿਆਂ ਨੂੰ ਬਤੌਰ ਸਿੱਖ ਇਕਮੁੱਠ ਹੋ ਕੇ, ਇਕੱਠੇ ਹੋ ਕੇ, 28 ਨੂੰ ਮੈਂ ਸੁਣਿਆ ਕਿ ਇਹਨਾਂ ਦੀ ਦੁਬਾਰਾ ਮੀਟਿੰਗ ਹੈ ਜੀ, ਓਨਾ ਚਿਰ ਸਾਰੇ ਕੰਮਕਾਰ ਛੱਡ ਕੇ ਸਾਰੇ ਸਿੱਖ ਜਗਤ ਨੂੰ, ਸਾਰੇ ਸਿੱਖਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਇਹਨਾਂ ਦੇ ਘਰਾਂ 'ਚ ਬਾਹਰ ਜਾ ਕੇ ਸਵਾਲ ਇਹਨਾਂ ਨੂੰ ਕਰਨਾ ਚਾਹੀਦਾ ਹੈ ਤੇ ਮੁੜ ਦੁਬਾਰੇ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਉਹਨਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਹਾਲੀ ਦੇ ਵਾਸਤੇ ਸਾਰੇ ਸਿੱਖਾਂ ਨੂੰ ਜ਼ੋਰ ਲਾਉਣਾ ਚਾਹੀਦਾ ਤਾਂ ਜੋ ਮਰਿਆਦਾ ਕਾਇਮ ਰਹੇ ਸਾਡੇ ਅਕਾਲ ਤਖਤ ਸਾਹਿਬ ਦੀ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਸਜ਼ਾ ਲੱਗੀ ਸੀ, ਉਹਨਾਂ ਨੇ ਸਿਰ ਝੁਕਾ ਕੇ ਉਹ ਸਜ਼ਾ ਨੂੰ ਕਬੂਲ ਕੀਤਾ। ਤੇ ਅੱਜ ਕੱਲ੍ਹ ਦੇ ਅਹਿਲਕਾਰ ਇਹ ਫਿਰ ਡਰਾਮਾ ਕਿਉਂ ਰਚਣਾ ਸੀ ਵੀ ਅਸੀਂ ਅਕਾਲ ਤਖਤ ਤੇ ਸਜ਼ਾ ਭੁਗਤਣ ਜਾ ਰਹੇ ਹਾਂ? ਤੇ ਡਰਾਮਾ ਰਚ ਕੇ ਤੁਹਾਨੂੰ ਲੱਗਿਆ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਮਾਫ ਨਹੀਂ ਕੀਤਾ ਤੇ ਤੁਸੀਂ ਜਥੇਦਾਰਾਂ ਨੂੰ ਬਦਲਣ ਦਾ ਕੰਮ ਸ਼ੁਰੂ ਕਰਤਾ, ਇਹ ਮਾਫ ਨਹੀਂ ਕਰਨਗੇ। ਔਰ ਮੈਂ ਕਹਾਂਗਾ ਮਜੀਠੀਆ ਸਾਹਿਬ, ਅਗਰ ਤੁਹਾਡਾ ਵਿਰੋਧ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਗੱਲ ਕਰੋ ਤੇ ਕਹੋ ਖੜੇ ਹੋ ਕੇ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਮੈਂ ਸਵਾਲ ਕਰਾਂ।
ਧੰਨਵਾਦ ਜੀ।
ਥੱਲੇ ਕਰ ਲਓ ਯਾਰ ਮਾੜੀ ਜਿਹੀ ਹੋਰ।
ਨੀਚੇ ਕਰ ਲਓ ਯਾਰ।
ਨੀਚੇ ਕਰ ਲਓ ਯਾਰ ਥੋੜ੍ਹਾ ਜਿਹਾ।
ਕੋਈ ਸਵਾਲ ਸੂਲ ਕਰੋਗੇ ਤਾਂ ਮੈਂ ਜਵਾਬ
ਬਾਜਵਾ ਸਾਹਿਬ, ਅੱਜ ਜਿਹੜੀ ਰੈਲੀ ਰੱਖੀ ਗਈ ਹੈ, ਇਸ ਦਾ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ, ਰੈਲੀ ਦਾ ਤੇ ਸਾਡੇ ਮੋਹਿਤ ਮਹਿੰਦਰਾ ਜੀ ਨੇ, ਜਿਹੜੇ ਪ੍ਰਧਾਨ ਨੇ ਉਹਨਾਂ ਨੇ ਆਪਣੇ ਨੌਜਵਾਨ ਸਾਥੀ ਸਾਰੇ ਇਕੱਠੇ ਕੀਤੇ ਨੇ ਤੇ ਸੂਬੇ ਦੇ ਵਿੱਚ 2 ਸਾਲ ਬਾਅਦ ਇਲੈਕਸ਼ਨਾਂ ਆਣੀਆਂ ਨੇ, ਉਹਦੇ ਵਾਸਤੇ ਅਸੀਂ ਅੱਜ ਤੋਂ ਹੀ ਤਿਆਰੀ ਕਰ ਰਹੇ ਹਾਂ।
ਜੀ,
ਤੇ ਬਹੁਤ ਮੈਂ ਮੁਬਾਰਕ ਦੇਣਾ ਚਾਹੁੰਦਾ, ਨੌਜਵਾਨਾਂ ਤੋਂ ਬਿਨਾਂ ਚੇਂਜ ਨਹੀਂ ਆ ਸਕਦੀ। ਤੇ 70% ਹਿੰਦੁਸਤਾਨ ਵੀ ਤੇ ਪੰਜਾਬ ਦੀ ਜਿਹੜਾ 18 ਸਾਲ ਤੋਂ 40 ਸਾਲ ਤੋਂ ਥੱਲੇ ਥੱਲੇ ਵੋਟ ਨੇ, ਤੋ ਇਹਨਾਂ ਨੌਜਵਾਨਾਂ ਨੇ ਹੀ ਪੰਜਾਬ ਦੇ ਵਿੱਚ ਤੇ ਦੇਸ਼ 'ਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਣੀ ਹੈ। ਸੋ ਬੇਸਿਕ ਪਰਪਸ ਤੇ ਹੈ ਕਿ ਮੋਟੀਵੇਟ ਕਰਕੇ ਨੌਜਵਾਨਾਂ ਨਾਲ।
ਇਹ ਰੋਸ ਰੈਲੀ ਨਾਂ ਰੱਖਿਆ ਗਿਆ ਹੈ, ਪਰ ਤੁਸੀਂ ਕਹਿ ਰਹੇ ਹੋ ਕਿ 27 ਦਾ ਇਲੈਕਸ਼ਨ ਆ ਰਿਹਾ, ਉਹਦੇ ਲਈ ਵੀ ਤਿਆਰੀ ਹੈ, ਪਰ ਇਸ ਤਰੀਕੇ ਨਾਲ ਕੀ ਰੋਸ ਜਤਾਇਆ ਜਾ ਰਿਹਾ ਹੈ?
ਹਰ ਇਸ਼ੂ, ਬੇਰੁਜ਼ਗਾਰੀ ਦਾ ਇਸ਼ੂ ਹੈ, ਉਹਦੇ ਵਿੱਚ ਨਸ਼ਿਆਂ ਦਾ ਇਸ਼ੂ ਹੈ, ਲਾਅ ਐਂਡ ਆਰਡਰ the issue ਹੈ, ਨੌਜਵਾਨਾਂ ਦਾ ਇਹੀ ਇਸ਼ੂ ਹੈ ਕਿ ਪੰਜਾਬ ਦੇ ਵਿੱਚ ਇਹੀ ਤੁਹਾਨੂੰ ਯਾਦ ਹੋਏਗਾ, ਭਗਵੰਤ ਮਾਨ ਜੀ ਨੇ ਕਿਹਾ ਸੀ ਅਸੀਂ ਰਿਵਰਸ ਮਾਈਗ੍ਰੇਸ਼ਨ ਬਾਹਰਲੇ ਦੇਸ਼ਾਂ ਤੋਂ ਕਰਾਵਾਂਗੇ, ਤੇ ਰਿਵਰਸ ਮਾਈਗ੍ਰੇਸ਼ਨ ਤੇ ਹੋਈ ਨਹੀਂ, ਉਹ ਤੇ ਧੱਕੇ ਨਾਲ ਬਾਹਰ ਘੱਲੋਂ ਸਾਡੇ ਬੱਚੇ ਘੱਲ ਦਿੱਤੇ ਨੇ। ਜਿਸ ਢੰਗ ਨਾਲ ਬੱਚੇ ਆਏ, ਬਦਕਿਸਮਤੀ ਦੀ ਗੱਲ ਹੈ, ਨਾ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੇ ਬੇਇੱਜ਼ਤ ਕਰਕੇ ਬੱਚੇ ਘੱਲੇ ਨੇ, ਉੱਥੇ ਪ੍ਰੈਜ਼ੀਡੈਂਟ ਟਰੰਪ ਦੇ ਕੋਲ ਸਨ ਅਮਰੀਕਾ 'ਚ, ਇਤਰਾਜ਼ ਕਰਨਾ ਚਾਹੀਦਾ ਸੀ। ਨਾ ਅਸੀਂ ਬੱਚਿਆਂ ਨੂੰ ਸਾਂਭਿਆ। ਭਗਵੰਤ ਮਾਨ ਜੀ ਗਏ ਨੇ ਏਅਰਪੋਰਟ ਤੇ, ਅਸੀਂ ਉਹਨਾਂ ਨੂੰ ਪਹਿਲੇ ਕਿਹਾ ਕਿ ਏਅਰਪੋਰਟ ਤੇ ਜੇ ਚੱਲੇ ਹੋ, ਕੋਈ ਰੀਹੈਬਿਲਿਟੇਸ਼ਨ ਪ੍ਰੋਗਰਾਮ ਤੇ ਦਿਓ। ਫਿਰ ਜਿਹੜੇ ਏਜੰਟਸ ਨੇ ਕਰੋੜਾਂ ਰੁਪਏ ਕਮਾਏ ਨੇ, ਉਹਨਾਂ ਨੂੰ ਟੋਟਲੀ ਗਨਮੈਨ ਪੰਜਾਬ ਪੁਲਿਸ ਨੇ ਦਿੱਤੇ, 2 ਨੰਬਰ ਦੇ ਕੰਮ ਕਰਦੇ ਨੇ, ਉਹਨਾਂ ਕੋਲ ਘੱਟ ਤੋਂ ਘੱਟ ਇਹਨਾਂ ਦੀ ਰਿਕਵਰੀ ਤੇ ਕਰਾ ਕੇ ਦਿਓ। ਜਿਹੜੇ ਬੱਚੇ ਨੇ ਜ਼ਮੀਨ ਵੇਚਤੀ, ਘਰ ਵੇਚਤੇ, ਰਿਸ਼ਤੇਦਾਰਾਂ ਕੋਲ ਪੈਸੇ ਇਕੱਠੇ ਕਰ ਲਏ, ਮਿਨੀਮਮ ਉਹਨਾਂ ਬੱਚਿਆਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੋਇਆ ਹੱਕ ਹੈ ਉਹ ਤੇ ਦਵਾਇਆ ਜਾਏ। ਇਹ ਸਾਰੇ ਮਸਲੇ ਅੱਜ ਨੌਜਵਾਨ ਬੱਚਿਆਂ ਨਾਲ ਡਿਸਕਸ ਕਰਾਂਗੇ। ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਤਗੜੇ ਹੋ ਕੇ।
ਬਾਜਵਾ ਸਾਹਿਬ, ਜਿਹੜਾ ਨਸ਼ੇ ਦੇ ਖਿਲਾਫ ਐਕਸ਼ਨ ਹੋ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ?
ਵੇਖੋ, ਮੇਰੀ ਇੱਕੋ ਗੱਲ ਹੈ ਕਿ 3 ਸਾਲ ਕੇਜਰੀਵਾਲ ਸਾਹਿਬ ਤੇ ਭਗਵੰਤ ਜੀ ਕੀ ਕਰਦੇ ਰਹੇ, ਨੰਬਰ 1। ਨੰਬਰ 2, ਤੁਸੀਂ ਕਿਹਾ ਪੰਜਾਬ ਨਸ਼ਾ ਮੁਕਤ ਕਰਨਾ। ਸਾਡਾ ਪਹਿਲਾ ਸਵਾਲ ਹੈ ਕਿ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਹੀ ਨਸ਼ਾ ਮੁਕਤ ਨਹੀਂ ਕਰ ਸਕੇ, ਕਿਸ ਕਿਸਮ ਦੀ ਮੂਵਮੈਂਟ ਹੈ? ਤੀਸਰਾ ਸਾਡਾ ਸਵਾਲ ਇਹ ਹੈ, ਜਿਹੜੇ ਤੁਸੀਂ ਲੋਕਾਂ ਦੇ ਘਰ ਢਾਹ ਰਹੇ ਹੋ ਨਸ਼ੇ ਵੇਚਣ ਵਾਲੇ, ਅਸੀਂ ਇਸ ਮੁਹਿੰਮ ਦੇ ਨਾਲ, ਬਟ ਪਹਿਲੇ ਸਾਨੂੰ ਜਵਾਬ ਦਿਓ ਕਿ ਇੱਕ ਤੁਹਾਡਾ AIG ਤੁਸੀਂ ਨੌਕਰੀ ਤੋਂ ਕੱਢਿਆ 2 ਸਾਲ ਦਾ, ਉਹ ਭਗੌੜਾ ਹੋ ਗਿਆ, ਤੁਹਾਡੇ ਕਾਬੂ 'ਚ ਨਹੀਂ ਚੜਿਆ। ਇੱਕ DSP ਹੁਣੇ ਕੱਢਿਆ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀ, ਉਹ ਵੀ ਭਗੌੜਾ ਹੋ ਗਿਆ। ਤੁਸੀਂ ਉਹਨਾਂ ਦੇ ਘਰ ਵੀ ਆਏ ਨੇ, ਪਹਿਲੇ ਉਹਨਾਂ ਦੇ ਘਰ ਤੇ ਢਾਓ। ਮੱਛੀਆਂ ਦੇ ਘਰ ਢਾਹਣ ਨਾਲੋਂ ਮਗਰਮੱਛਾਂ ਦੇ ਢਾਓ ਤੇ ਉਹਦਾ ਮੈਸੇਜ ਆਏਗਾ। ਐਂਡ ਇਹਦੇ ਵਿੱਚ ਇੱਕ ਗੱਲ, ਇਹ ਵੀ ਗੱਲ ਬੜੀ ਕਲੀਅਰ ਹੈ, ਸਾਡਾ ਇਹ ਬਕਾਇਦਾ ਤੌਰ ਚਾਰਜ ਹੈ ਕਿ ਜੋ ਕੁਝ ਪੰਜਾਬ 'ਚ ਹੋ ਰਿਹਾ, ਇਹ ਸਾਰਾ ਕੁਝ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ ਹੋ ਰਿਹਾ, ਭਾਵੇਂ ਫਿਰੌਤੀਆਂ ਦਾ ਕੰਮ ਹੈ, ਭਾਵੇਂ ਡਰੱਗਸ ਦਾ ਕੰਮ। ਤੇ ਉਹ ਦੱਸੋ, ਉਹਨਾਂ ਤੇ ਐਕਸ਼ਨ ਕੀ ਲੈ ਰਹੇ ਹੋ ਤੁਸੀਂ?
ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ।
ਦਿੱਲੀ ਦੇ ਵਿੱਚ ਬੀਜੇਪੀ ਆਂਦੇ ਹੀ ਮਹਿਲਾ ਨੂੰ 2500 ਰੁਪਇਆ ਦੇਣ ਦਾ ਵਾਅਦਾ ਜਿਹੜਾ ਕੱਲ ਤੋਂ ਸ਼ੁਰੂ ਕਰ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਵੇਖੋ, ਸਾਰਿਆਂ ਨੂੰ ਪਹਿਲਾਂ ਮੈਂ ਕੱਲ ਵੀ ਬਿਆਨ ਦਿੱਤਾ ਸੀ ਕਿ ਕੇਜਰੀਵਾਲ ਸਾਹਿਬ, ਤੁਸੀਂ ਪੰਜਾਬ ਦੀਆਂ ਵੋਟਰ, ਸਾਡੀਆਂ ਜਿਹੜੀਆਂ ਨੌਜਵਾਨ ਬੱਚੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ, ਤੁਸੀਂ ਇਸ ਗੱਲ ਦਾ ਵੋਟ ਲੈ ਕੇ ਗਵਰਨਮੈਂਟ ਚ ਆਏ, ਤੁਸੀਂ ਫਾਰਮ ਭਰਾਏ, ਤੁਸੀਂ ਐਡਰੈਸਸ ਲਏ, ਬੜਾ ਕੁਝ ਇੱਥੇ ਕੀਤਾ ਤੇ ਇਹ ਗੱਲ ਕਹੀ ਕਿ ਮਾਰਚ ਦੇ ਮਹੀਨੇ ਵਿੱਚ 22 ਚ ਗਵਰਨਮੈਂਟ ਆਈ ਤੇ ਅਪ੍ਰੈਲ ਦੇ ਮਹੀਨੇ ਦੇ ਪਹਿਲੇ ਹਫਤੇ 'ਚ ਹੀ ਅਸੀਂ 1000 ਰੁਪਈਆ ਦਾਂਗੇ। ਹੁਣ ਤੁਸੀਂ ਵੇਖੋ, ਐਸ 17 ਮਾਰਚ ਨੂੰ 3 ਸਾਲ ਪੂਰੇ ਹੋਣੇ ਅੱਜ ਤੋਂ 5-6 ਦਿਨਾਂ ਤੱਕ। ਤੁਸੀਂ 1 ਰੁਪਈਆ ਨਹੀਂ ਕਿਸੇ ਨੂੰ ਦਿੱਤਾ। ਜਦੋਂ ਪਾਰਲੀਮੈਂਟ ਦੇ ਵਿੱਚ ਇਹੀ ਅਸੀਂ ਇਸ਼ੂ ਚੁੱਕਿਆ ਤੇ ਕਹਿਣ ਲੱਗੇ ਸਾਡੇ ਕੋਲ ਗੁਸਤਾਖੀ ਹੋ ਗਈ ਹੈ, ਬਟ ਅਸੀਂ ਮਹੀਨੇ ਇੱਕ ਅੱਧੇ 'ਚ ਹੁਣ 1000 ਦੀ ਜਗ੍ਹਾ 1100 ਦਿਆ ਕਰਾਂਗੇ। ਪਾਰਲੀਮੈਂਟ ਦੀ ਇਲੈਕਸ਼ਨ ਓਵਰ ਹੋਈ ਨੂੰ 7 ਮਹੀਨੇ ਹੋ ਗਏ, 8ਵਾਂ ਮਹੀਨਾ ਹੋ ਗਿਆ, ਫਿਰ ਕੋਈ ਨਾਮੋ ਨਿਸ਼ਾਨ ਨਹੀਂ। ਅੱਜ ਕੇਜਰੀਵਾਲ ਸਾਹਿਬ ਉੱਥੇ ਆਪਣੇ ਬੈਠੇ ਨੇ ਉੱਥੇ ਵਿਪਾਸਨਾ ਤੇ ਹੁਸ਼ਿਆਰਪੁਰ ਆਏ, ਇਹਦਾ ਜਵਾਬ ਦੇਣ ਸਾਰੀਆਂ ਗੱਲਾਂ ਦਾ। 4 ਮਹੀਨਿਆਂ 'ਚ ਕਿਹਾ ਸੀ ਡਰੱਗ ਦੂਰ ਕਰ ਦਾਂਗੇ, ਉਹਦਾ ਕੋਈ ਨਾਮੋ ਨਿਸ਼ਾਨ ਨਹੀਂ। ਜੋ ਇਸ ਟਾਈਮ ਚੀਫ ਮਿਨਿਸਟਰ ਰੋਜ਼ ਦੇ ਰੋਜ਼ ਕੰਮ ਕਰ ਰਿਹਾ, ਹੁਸ਼ਿਆਰਪੁਰ ਦੇ ਰੈਸਟ ਹਾਊਸ ਦੇ ਵਿੱਚ ਜੋ ਸ਼ਰਮਨਾਕ ਘਟਨਾ ਹੋਈ ਹੈ, ਅਜੇ ਤੱਕ ਉਹਦੀ ਕੋਈ ਇਨਕੁਆਇਰੀ ਨਹੀਂ।
ਇੱਕ ਅਕਾਲੀ ਦਲ ਨੂੰ ਕਿਵੇਂ ਦੇਖਦੇ ਆ, ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਵੀ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ?
ਦੇਖੋ, ਮੈਨੂੰ ਕਿਸੇ ਦੇ ਆਹਮਣੇ ਸਾਹਮਣੇ ਦਾ ਤਾਂ ਪਤਾ ਨਹੀਂ, ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਇਸ ਗੱਲ ਦਾ ਕਿ ਤੁਸੀਂ ਇੱਕ ਸਾਰਿਆਂ ਨਾਲੋਂ ਵੱਡਾ ਤਖਤ ਜਿਹੜਾ ਸੀ, ਜਦੋਂ ਵੀ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਹੁੰਦਾ ਸੀ, ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਵੀ ਜਦੋਂ ਮਰਜ਼ੀ ਤਬਦੀਲ ਕਰ ਲੈਣ, ਜਿਹੜੇ ਮਰਜ਼ੀ ਤਖਤ ਦੇ ਜਥੇਦਾਰ ਤਬਦੀਲ ਕਰ ਲੈਣ। ਸੋ ਇੱਕ it is just like chief justice ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨ ਲੱਗ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੇ ਰਿਲੀਜੀਅਸ ਅਫੇਅਰਸ, ਸਾਡੇ ਧਾਰਮਿਕ ਇਸ਼ੂਜ਼ 'ਚ ਵੀ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ ਪੰਜਾਬ ਦਾ ਬੇੜਾ ਬਹਾਇਆ, ਭਾਵੇਂ ਬਰਗਾੜੀ ਬਹਿਬਲ ਕਲਾਂ ਦੀ ਗੱਲ ਕਰੀਏ, ਜਿਨ੍ਹਾਂ ਖੁਦ ਤਸਲੀਮ ਕੀਤਾ ਕਿ ਅਸੀਂ ਐਡੇ ਵੱਡੇ ਕੁਕਰਮ ਅਸੀਂ ਆਪ ਕੀਤੇ ਨੇ, ਹੁਣ ਉਹ ਜੇ ਇਹੀ ਫੈਸਲੇ ਕਰਨ ਲੱਗ ਪਏ ਤੇ ਫਿਰ ਸਾਡੀ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ। ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ, ਮੈਂ ਸਮਝਦਾ ਇਹ ਖਤਰੇ ਦੀ ਘੰਟੀ ਹੈ। ਸਾਰੇ ਸਿੱਖ ਜਗਤ ਨੂੰ ਇਕੱਠੇ ਹੋਣਾ ਚਾਹੀਦਾ। ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ, ਅਦਰਵਾਈਜ਼ ਅਸੀਂ ਆਪਣਾ ਪੋਲੀਟੀਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰ ਜਾਵਾਂਗੇ।
ਇੱਕ 27 ਚ ਕਾਂਗਰਸ ਪਾਰਟੀ ਪੂਰੇ ਪੱਬਾਂ ਭਾਰ ਹੈ, ਕੀ ਹੁਣ ਕਾਂਗਰਸ ਪਾਰਟੀ ਅੰਦਰੋਂ ਗਤੀ ਠੀਕ ਹੈ? ਕਿਉਂਕਿ ਰਾਣਾ ਗੁਰਜੀਤ ਆਪਣੇ ਪੱਧਰ ਤੇ ਵੱਡੇ ਐਲਾਨ ਕਰ ਰਹੇ ਨੇ, ਰਾਜਾ ਵੜਿੰਗ ਆਪਣੇ ਪੱਧਰ ਤੇ, ਤੇ ਵੱਖ-ਵੱਖ ਲੀਡਰ ਜਿਹੜੇ ਆਪਣੇ ਪੱਧਰ ਤੇ ਜਿਹੜੇ ਦਾਅਵੇ ਠੋਕ ਰਹੇ ਆ।
ਸਾਰੇ ਇਕੱਠੇ ਨੇ ਜੀ। ਰਾਜਾ ਵੜਿੰਗ ਜੀ ਆਪਣਾ ਕੰਮ ਐਜ਼ ਅ ਪੀਸੀਸੀ ਪ੍ਰਧਾਨ ਕਰ ਰਹੇ, ਮੈਂ ਆਪਣਾ ਕੰਮ ਐਜ਼ ਅ ਸੀਐਲਪੀ ਲੀਡਰ ਕਰ ਰਿਹਾ। ਸਾਨੂੰ ਬਕਾਇਦਾ ਤੌਰ ਉਤੋਂ ਇਹ ਗੱਲ ਕਹਿ ਕੇ ਘੱਲੀ ਹੈ ਕਿ ਦੋਨੋਂ ਜਾਣੇ ਇਕੱਠੇ ਅਲਾਈਨਮੈਂਟ ਹੋਣੀ ਚਾਹੀਦੀ। ਗੱਡੀ ਦੀ ਜੇ ਅਲਾਈਨਮੈਂਟ ਹੀ ਆਊਟ ਹੋਏ, ਸਾਰਿਆਂ ਚੰਗੀ ਗੱਡੀ ਵੀ ਰੱਖ ਲਓ। ਪਿੱਛੇ ਵੀ ਜੇ ਕਾਂਗਰਸ ਨੂੰ ਨੁਕਸਾਨ ਹੋਇਆ ਸੀ, ਅਲਾਈਨਮੈਂਟ ਆਊਟ ਹੁੰਦਾ ਹੋਇਆ ਸੀ, ਤੋ ਅਸੀਂ ਨਹੀਂ ਨਹੀਂ, ਬਿਲਕੁਲ ਨਹੀਂ ਹੋਏਗਾ, ਬਿਲਕੁਲ ਨਹੀਂ ਹੋਏਗਾ।
ਇਸ ਵਾਰ ਤਾਂ ਨਹੀਂ ਹੋਊਗਾ?
ਸਾਰੇ ਇਕੱਠੇ ਚੱਲਾਂਗੇ ਤੋ ਇਸ ਗੱਲ ਸਾਨੂੰ ਪੂਰਨ ਫੇਥ ਹੈ, ਜਿੱਥੇ ਕੋਈ ਛੋਟੇ-ਮੋਟੇ ਡਿਫਰੈਂਸਸ ਨੇ, ਉਹ ਅਸੀਂ ਬੈਠ ਕੇ ਸਾਰੇ ਡਿਫਰੈਂਸਸ ਵੀ ਦੂਰ ਕਰਾਂਗੇ। ਸੋ ਇਸ ਗੱਲ ਕਾਰਨ ਇਕੱਠੇ ਹੋ ਕੇ ਚੱਲਾਂਗੇ। ਅੱਜ ਪੰਜਾਬ ਨੂੰ ਵੱਡੀ ਲੋੜ ਕਾਂਗਰਸ ਦੀ ਲੀਡਰਸ਼ਿਪ।
ਠੀਕ ਹੈ। ਕਾਂਗਰਸ ਛੱਡ ਕੇ ਗਏ ਆ, ਵਾਪਸ ਆਉਣਾ ਚਾਹਣ ਤਾਂ ਉਹਨਾਂ ਨੂੰ 2027 ਦੇ ਵਿੱਚ ਵਾਪਸ ਲਿਆ ਜਾਏਗਾ?
ਦੇਖੋ, ਇਹ ਤੇ ਜਿਹੜੀ ਪੋਲੀਟੀਕਲ ਅਫੇਅਰਸ ਕਮੇਟੀ ਹੈ ਕਾਂਗਰਸ ਦੀ, ਉਹ ਮਿਲ ਰਹੀ ਹੈ ਚੰਦ ਦਿਨਾਂ ਦੇ ਵਿੱਚ, ਇਹਦੇ ਬਾਰੇ ਵੀ ਚਰਚਾ ਉੱਥੇ ਕੀਤੀ ਜਾਏਗੀ।
ਬਿਲਕੁਲ ਇੱਕ ਆਗਾਜ਼ ਹੋ ਗਿਆ ਔਰ ਪੰਜਾਬ ਸਰਕਾਰ ਦੀਆਂ ਜਿਹੜੀਆਂ ਅੱਖਾਂ ਖੋਲ੍ਹਣ ਦਾ ਕੰਮ ਕੀਤਾ ਹੈ ਅੱਜ। ਔਰ ਦਾਣਾ ਮੰਡੀ ਇੱਕ ਇੰਪੋਰਟੈਂਟ ਜਗ੍ਹਾ ਹੈ ਔਰ ਇੱਥੇ ਦਾ ਮੈਸੇਜ ਜਿਹੜਾ ਜਾਂਦਾ ਹੈ, ਉਹ ਸਾਰੀ ਸਟੇਟ ਮੈਸੇਜ ਜਾਂਦਾ ਹੈ। ਔਰ ਸਟੇਟ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹਨਾਂ ਨੇ ਆਪਣਾ ਸਟਾਂਸ ਬੜਾ ਕਲੀਅਰ ਕੀਤਾ ਹੈ। ਔਰ ਜਿੰਨਾ ਜੋਸ਼ ਅੱਜ ਪਟਿਆਲੇ ਦੇਖਣ ਨੂੰ ਮਿਲਿਆ, ਆ ਜਿਹੜੇ ਢੋਲ ਵੱਜ ਰਹੇ ਨੇ, ਕਾਂਗਰਸ ਦੀ ਆਉਣ ਦੀ ਖੁਸ਼ੀ 'ਚ ਹੀ ਵੱਜ ਰਹੇ ਨੇ। ਅੱਜ ਤੋਂ ਆਗਾਜ਼ ਵੀ ਹੋ ਚੁੱਕਾ ਹੈ ਔਰ ਪੰਜਾਬ ਸਰਕਾਰ ਦੀ ਜਿਹੜੀ ਉਲਟੀ ਗਿਣਤੀ ਹੈ, ਉਹ ਵੀ ਸ਼ੁਰੂ ਹੋ ਚੁੱਕੀ ਹੈ।
ਕਾਫੀ ਇਕੱਠ ਦੇਖਣ ਨੂੰ ਮਿਲਿਆ ਯੂਥ ਦਾ। ਲੱਗਦਾ ਕਿ ਯੂਥ ਦਾ ਜਿਹੜੇ ਆਉਣ ਵਾਲੇ 27 ਦੇ ਵਿੱਚ ਜਿਹੜਾ ਯੂਥ ਹੀ ਅੱਗੇ ਆ ਕੇ
ਨੌਜਵਾਨਾਂ ਦਾ ਮਸਲਾ ਇੱਕੋ ਇੱਕ ਮਸਲਾ, ਉਹ ਹੈ ਰੁਜ਼ਗਾਰ ਦਾ। ਰੁਜ਼ਗਾਰ ਮਿਲ ਨਹੀਂ ਰਿਹਾ, ਪਰ ਨਸ਼ਾ ਘਰ ਘਰ ਵਿਕ ਰਿਹਾ। ਸੋ ਇਹ ਮਸਲਾ ਸਭ ਤੋਂ ਵੱਡਾ ਹੈ। ਇਸੇ ਲਈ ਨੌਜਵਾਨ ਬੜੀ ਭਾਰੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਆਏ ਸੀਗੇ ਔਰ ਮੈਨੂੰ ਪੂਰਨ ਆਸ ਹੈ ਕਿ ਐਤਕੀ ਨੌਜਵਾਨਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਕਾਬਜ਼ ਕਰਨ ਲਈ ਆਪਣਾ ਮਨ ਬਣਾ ਲਿਆ।
ਨਸ਼ੇ ਦੇ ਵਿਰੁੱਧ ਹਮੇਸ਼ਾ ਰੈਲੀ ਲੱਗੀ।
ਸਹਿਯੋਗ ਰਹੇਗਾ, ਜਿਵੇਂ ਰਾਜਾ ਵੜਿੰਗ ਜੀ ਕਹਿ ਰਹੇ ਯੂਥ ਨੂੰ ਇਸ ਵਾਰੀ ਬਹੁਤ ਅੱਗੇ ਲੈ ਕੇ ਆਏ, ਕੀ ਲੱਗਦਾ ਕਿੰਨਾ ਕੁ?
ਬਹੁਤ ਵੱਡਾ ਹੁੰਗਾਰਾ ਪ੍ਰਧਾਨ ਜੀ ਨੇ ਦਿੱਤਾ ਹੈ ਔਰ ਉਹਨਾਂ ਨੇ ਬੜਾ ਕਲੀਅਰ ਸ਼ਬਦਾਂ ਦੇ ਵਿੱਚ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਔਰ ਨਵੇਂ ਚਿਹਰਿਆਂ ਨੂੰ 60% ਤੱਕ ਟਿਕਟਾਂ ਦੇਵਾਂਗੇ। ਇਹਦੇ ਨਾਲ ਹੌਸਲਾ ਮਿਲਦਾ ਹੈ, ਯੂਥ ਕਾਂਗਰਸ ਦੇ ਸਾਥੀਆਂ ਨੂੰ ਹੌਸਲਾ ਮਿਲਦਾ ਹੈ। ਉਹ ਸਪੇਸ ਜਿਹੜੀ ਹੈਗੀ ਹੈ, ਉਹ ਨੌਜਵਾਨਾਂ ਨੇ ਘੇਰਨੀ ਹੈ।
ਅੱਜ ਤੋਂ 27 ਦਾ ਆਗਾਜ਼ ਹੋ ਚੁੱਕਾ ਹੈ।
100% ਆਗਾਜ਼ ਹੋ ਚੁੱਕਾ ਹੈ ਔਰ ਢੋਲ ਜਿਹੜੇ ਵੱਜ ਰਹੇ ਨੇ, ਇਹ ਕਾਂਗਰਸ ਪਾਰਟੀ ਦੀ ਆਉਣ ਦੀ ਖੁਸ਼ੀ 'ਚ ਹੀ ਢੋਲ ਵੱਜ ਰਹੇ ਨੇ।
Thank you.
Thank you.